ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਆਪਣੀ ਰਸੋਈ ਦੇ ਵਿੱਚ ਇੱਕ ਚੀਜ਼ ਰੱਖਣੀ ਹੈ, ਉਹਦੇ ਨਾਲ 7 ਦਿਨਾਂ ਦੇ ਵਿੱਚ ਹੀ ਤੁਹਾਡੇ ਘਰ ਵਿੱਚੋਂ ਕਲਾ, ਕਲੇਸ਼, ਲੜਾਈ, ਝਗੜਾ ਸਭ ਖਤਮ ਹੋ ਜਾਵੇਗਾ। ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ, ਬਰਕਤ ਹੋਵੇਗੀ, ਧਨ ਵੀ ਆਵੇਗਾ, ਰੋਗ, ਦੁੱਖ, ਕਸ਼ਟ ਸਭ ਖਤਮ ਹੋ ਜਾਣਗੇ। ਮੈਂ ਤੁਹਾਡੇ ਨਾਲ ਪੂਰਾ ਡਿਟੇਲ 'ਚ ਸ਼ੇਅਰ ਕਰੂੰਗੀ ਵੀ ਕਿਹੜੀ ਚੀਜ਼ ਰੱਖਣੀ ਆ, ਕਿਵੇਂ ਉਹਦਾ ਇਸਤੇਮਾਲ ਕਰਨਾ ਘਰ ਦੇ ਵਿੱਚ ਬਰਕਤ ਲਿਆਉਣ ਦੇ ਵਾਸਤੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਇੱਕ ਚੀਜ਼ ਜਿਹੜੀ ਮੈਂ ਤੁਹਾਡੇ ਨਾਲ ਹੋਰ ਜ਼ਰੂਰ ਸ਼ੇਅਰ ਕਰੂੰਗੀ। ਮੈਂ ਅਕਸਰ ਕਾਫੀ ਵਾਰ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਸ ਬਾਰੇ ਗੱਲ ਕੀਤੀ ਆ ਵੀ gurbani ਸਿਰਫ ਜਪਣਾ ਕਾਫੀ ਨਹੀਂ ਆ। gurbani ਜਪਣ ਦੇ ਨਾਲ ਨਾਲ ਸਾਨੂੰ ਦੋ ਹੋਰ ਕੰਮ ਨੇ ਜਿਹੜੇ ਜ਼ਰੂਰ ਕਰਨੇ ਪੈਂਦੇ ਨੇ। ਜੇ ਆਪਾਂ ਉਹ ਦੋ ਕੰਮ ਨਹੀਂ ਕਰਦੇ ਤਾਂ ਫਿਰ ਜਿਹੜੇ ਸਾਡੇ ਘਰ ਦੇ ਵਿੱਚ ਉਨੀ ਛੇਤੀ ਬਰਕਤ ਨਹੀਂ ਆਉਂਦੀ, ਪ੍ਰਮਾਤਮਾ ਦੀ ਮਿਹਰ ਉਨੀ ਛੇਤੀ ਨਹੀਂ ਹੁੰਦੀ। ਪਹਿਲਾਂ ਤਾਂ ਦੇਖੋ gurbani ਜਪਣਾ ਜ਼ਰੂਰੀ ਹੈ, ਲੇਕਿਨ gurbani ਜਪਣ ਤੋਂ ਬਾਅਦ ਨਾਲ ਨਾਲ ਸਾਨੂੰ ਜਿਹੜੇ ਸਾਡੇ ਕਾਰਜ ਨੇ ਉਹ ਵੀ ਸਾਨੂੰ ਚੰਗੇ ਕਰਮ ਕਰਨੇ ਪੈਂਦੇ ਨੇ, ਚੰਗੇ ਪੁੰਨ ਦਾਨ ਕਰਨੇ ਪੈਂਦੇ ਨੇ, ਸਾਡੀ ਸੋਚ ਨੂੰ ਚੰਗਾ ਬਣਾਉਣਾ ਪੈਂਦਾ ਹੈ ਕਿਸੇ ਦੇ ਪ੍ਰਤੀ ਵੀ, ਠੀਕ ਹੈ ਜੀ। ਕਿਸੇ ਦੇ ਪ੍ਰਤੀ ਈਰਖਾ ਨਹੀਂ ਰੱਖਣੀ, ਨੈਗੇਟਿਵ ਸੋਚ ਨਹੀਂ ਰੱਖਣੀ। ਤੀਸਰੀ ਜਿਹੜੀ ਚੀਜ਼ ਹੈ ਜਿਹੜੀ ਆਪਾਂ gurbani ਜਪਣ ਦੇ ਨਾਲ ਨਾਲ ਰੱਖਣੀ ਆ, ਉਹ ਹੈ ਸਾਡੀ ਪੋਜ਼ਿਟਿਵ ਥਿੰਕਿੰਗ। ਜੇ ਸਾਨੂੰ ਪਰਮਾਤਮਾ ਤੇ ਵਿਸ਼ਵਾਸ ਨਹੀਂ, ਸਾਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ, ਸਾਡੇ ਕੀਤੇ ਹੋਏ ਕੰਮ ਤੇ ਵਿਸ਼ਵਾਸ ਨਹੀਂ, ਫਿਰ ਕਦੇ ਵੀ ਅਸੀਂ ਜ਼ਿੰਦਗੀ ਦੇ ਵਿੱਚ ਜਿਹੜੀ ਆ ਕਾਮਯਾਬੀ ਨਹੀਂ ਪਾ ਸਕਦੇ। ਸੋ ਸਾਨੂੰ ਇਹਨਾਂ ਤਿੰਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਜਿਹੜਾ ਇਨਸਾਨ ਇਹਨਾਂ ਤਿੰਨਾਂ ਚੀਜ਼ਾਂ ਦਾ ਧਿਆਨ ਰੱਖਦਾ ਉਹ ਆਪਦੀ ਜ਼ਿੰਦਗੀ ਵਿੱਚ ਕਦੇ ਫੇਲ ਨਹੀਂ ਹੋ ਸਕਦਾ। ਕਾਮਯਾਬੀ ਕਹਿੰਦੇ ਆ ਸਕਸੈਸ ਜਿਹੜੀ ਹੁੰਦੀ ਉਹਦੇ ਪੈਰ ਚੁੰਮੂਗੀ, ਇੰਨਾ ਜ਼ਿਆਦਾ ਉਹਦੇ ਘਰੇ ਬਰਕਤ ਹੋਵੇਗੀ ਜੋ ਤਿੰਨਾਂ ਚੀਜ਼ਾਂ ਨੂੰ ਆਪਦੀ ਜ਼ਿੰਦਗੀ 'ਚ ਅਪਣਾ ਕੇ ਰੱਖਦਾ। ਹੁਣ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਦੇ ਹਾਂ ਵੀ ਰਸੋਈ ਦੇ ਵਿੱਚ ਕਿਹੜੀ ਚੀਜ਼ ਰੱਖਣੀ ਆ। ਉਹਦੇ ਲਈ ਮੈਂ ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰਦੀ ਹਾਂ, ਉਹ ਤੁਸੀਂ ਧਿਆਨ ਨਾਲ ਸੁਣਿਓ, ਉਹਦੇ ਵਿੱਚ ਹੀ ਸਾਰੀ ਗੱਲ ਦਾ ਆਪਣਾ ਜਵਾਬ ਆ ਜਾਊਗਾ। ਇੱਕ ਬੰਦਾ ਸੀ, ਉਹਨੂੰ ਮਨ ਪੱਖੋਂ ਬਿਲਕੁਲ ਵੀ ਸ਼ਾਂਤੀ ਨਹੀਂ ਸੀ, ਮਨ ਉਦਾਸ ਰਹਿੰਦਾ ਸੀ ਤੇ ਉਹਨੂੰ ਹਰ ਟਾਈਮ ਐ ਲੱਗਦਾ ਰਹਿੰਦਾ ਸੀ ਵੀ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ।
ਇੱਕ ਵਾਰੀ ਉਹ ਕਿਸੇ ਸੰਤ ਮਹਾਂਪੁਰਸ਼ਾਂ ਦੇ ਕੋਲ ਜਾਂਦਾ ਹੈ ਤੇ ਉਹਨਾਂ ਨੂੰ ਜਾ ਕੇ ਦੱਸਦਾ, ਕਹਿੰਦਾ ਵੀ ਮਹਾਂਪੁਰਸ਼ ਜੀ, ਵੀ ਮੇਰੀ ਜ਼ਿੰਦਗੀ ਦੇ ਵਿੱਚ ਨਾ ਸਕੂਨ ਨਹੀਂ ਹੈ, ਸ਼ਾਂਤੀ ਨਹੀਂ ਹੈ, ਖੁਸ਼ੀ ਨਹੀਂ ਹੈ, ਘਰ ਵਿੱਚ ਬਰਕਤ ਨਹੀਂ ਹੈ, ਤੇ ਵੀ ਮੈਨੂੰ ਐਂ ਲੱਗਦਾ ਵੀ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ, ਕਿਉਂਕਿ ਘਰ ਦੇ ਵਿੱਚ ਲੜਾਈ ਝਗੜਾ ਵੀ ਬਹੁਤ ਜ਼ਿਆਦਾ। ਤਾਂ ਸੰਤ ਮਹਾਂਪੁਰਸ਼ ਜਿਹੜੇ ਹੁੰਦੇ ਆ ਨਾ, ਦੇਖੋ ਇੱਕ ਤਾਂ ਹੁੰਦੇ ਆ ਜਿਵੇਂ ਅੱਜ ਕੱਲ੍ਹ ਜਗ੍ਹਾ ਜਗ੍ਹਾ ਡੇਰੇ ਖੁੱਲੇ ਹੋਏ ਨੇ, ਠੀਕ ਆ, ਲੇਕਿਨ ਇੱਕ ਸੰਤ ਮਹਾਂਪੁਰਸ਼ ਹੁੰਦੇ ਨੇ ਜੋ ਵਾਕਈ ਪਰਮਾਤਮਾ ਨਾਲ ਜੁੜੇ ਹੁੰਦੇ ਨੇ, ਜੋ ਲਾਲਚ ਨਹੀਂ ਕਿਸੇ ਚੀਜ਼ ਦਾ ਕਰਦੇ, ਠੀਕ ਆ, ਰੱਬੀ ਰੂਹਾਂ, ਔਰ ਉਹ ਬਹੁਤ ਘੱਟ ਹੁੰਦੀਆਂ ਨੇ ਅੱਜ ਦੇ ਟਾਈਮ ਤਾਂ, ਬਿਲਕੁਲ ਆਪਾਂ ਕਹਿ ਸਕਦੇ ਬਹੁਤ ਹੀ ਘੱਟ ਨੇ ਉਹ ਲੋਕ। ਸੋ ਉਹਨਾਂ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਤੂੰ ਆਪਣੇ ਘਰ ਦੇ ਵਿੱਚ ਜਿਹੜੀਆਂ ਰੱਬੀ ਰੂਹਾਂ ਦਾ ਹੁੰਦੀਆਂ ਨਾ, ਉਹ ਉਹ ਚੀਜ਼ ਵੀ ਦੇਖ ਸਕਦੀਆਂ ਜੋ ਆਪਾਂ ਆਮ ਨਹੀਂ ਦੇਖ ਸਕਦੇ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਤੂੰ ਆਪਣੇ ਘਰ ਵਿੱਚ ਜਿਹੜੀਆਂ ਚਿੜੀਆਂ ਆਉਂਦੀਆਂ ਉਹਨਾਂ ਨੂੰ ਉਡਾ ਦਿੰਦਾ? ਕਹਿੰਦਾ ਹਾਂਜੀ। ਕਹਿੰਦਾ ਫਿਰ ਤੂੰ ਇਹ ਗਲਤੀ ਕਰਦਾ, ਉਹਨਾਂ ਚਿੜੀਆਂ ਨੂੰ ਤੂੰ ਨਹੀਂ ਉਡਾਉਣਾ, ਕਹਿੰਦੇ ਉਹਨਾਂ ਚਿੜੀਆਂ ਨੂੰ ਤੂੰ ਨਾ ਦਾਣਾ ਪਾਇਆ ਕਰ, ਸਭ ਤੋਂ ਪਹਿਲਾ ਕੰਮ ਤਾਂ ਇਹ ਕਰ। ਤੇ ਉਹ ਮਨ ਵਿੱਚ ਸੋਚ ਰਿਹਾ ਸੀ ਵੀ ਇਹ ਕੰਮ ਕਰਨਾ ਕੀ ਹੋ ਜਾਏਗਾ, ਚਿੜੀਆਂ ਨੂੰ ਦਾਣਾ ਪਾਉਣਾ ਕੀ ਹੋ ਜਾਏਗਾ। ਤੇ ਫਿਰ ਮਹਾਂਪੁਰਸ਼ ਦਿਲਾਂ ਦੀਆਂ ਉਹ ਵੀ ਜਾਣਦੇ ਹੁੰਦੇ ਨੇ, ਕਿਉਂਕਿ ਦੇਖੋ ਜਿਹੜੇ ਪਰਮਾਤਮਾ ਨਾਲ ਜੁੜੇ ਹੁੰਦੇ ਨਾ ਬਹੁਤ ਗਹਿਰਾਈ ਤੋਂ, ਉਹ ਸਭ ਕੁਝ ਬੁੱਝ ਲੈਂਦੇ ਨੇ। ਤਾਂ ਮਹਾਂਪੁਰਸ਼ਾਂ ਨੇ ਮੁਸਕਰਾ ਕੇ ਕਿਹਾ, ਕਹਿੰਦੇ ਵੀ ਤੂੰ ਇੱਕ ਵਾਰੀ ਬੱਚੇ ਦਾਣਾ ਪਾਉਣਾ ਤਾਂ ਸ਼ੁਰੂ ਕਰ, ਇੱਕ ਵਾਰੀ ਤੂੰ ਪਾ ਕੇ ਦੇਖ, ਫਿਰ ਤੂੰ ਆਈ ਸਾਡੇ ਕੋਲ, ਫਿਰ ਤੈਨੂੰ ਅਸੀਂ ਦੂਸਰਾ ਰਸਤਾ ਦੱਸਾਂਗੇ, ਠੀਕ ਹੈ। ਤਾਂ ਕਹਿੰਦੇ ਠੀਕ ਆ। ਉਹ ਚਲਿਆ ਗਿਆ ਘਰ ਵਾਪਸ, ਉਹਨੇ ਦਾਣਾ ਪਾਉਣਾ ਸ਼ੁਰੂ ਕੀਤਾ। ਉਹਨੇ ਸੋਚਿਆ ਵੀ ਚਲੋ ਜਦੋਂ ਇੰਨੇ ਕੰਮ ਕਰ ਕਰਕੇ ਦੇਖਿਆ, ਦਾਣੇ ਵੀ ਪਾ ਕੇ ਦੇਖ ਲੈਂਦੇ ਆ। ਉਸ ਤੋਂ ਬਾਅਦ ਉਹਨੇ ਚਿੜੀਆਂ ਨੂੰ ਦਾਣਾ ਵਗੈਰਾ ਪਾਉਣਾ ਸ਼ੁਰੂ ਕੀਤਾ। ਤਾਂ ਫਿਰ ਜਦ ਦਾਣਾ ਵਗੈਰਾ ਪਾਉਣਾ ਸ਼ੁਰੂ ਕੀਤਾ ਜੀ, 7 ਦਿਨਾਂ ਦੇ ਵਿੱਚ ਹੀ ਉਸ ਬੰਦੇ ਦੀ ਜ਼ਿੰਦਗੀ ਪਲਟਣੀ ਸ਼ੁਰੂ ਹੋ ਗਈ। ਉਸਦੇ ਘਰ ਵਿੱਚੋਂ ਕਲੇਸ਼ ਖਤਮ ਹੋ ਗਿਆ, ਉਹਨੂੰ ਖੁਸ਼ੀ ਮਹਿਸੂਸ ਹੋਣ ਲੱਗ ਗਈ, ਉਹਦਾ ਮਨ ਸ਼ਾਂਤ ਹੋਣ ਲੱਗ ਗਿਆ, ਉਹਨੂੰ ਮਤਲਬ ਕਿ ਉਹਨੂੰ ਐ ਲੱਗਣ ਲੱਗ ਗਿਆ ਵੀ ਕੁਝ ਤਾਂ ਬਦਲਿਆ ਮੇਰੀ ਜ਼ਿੰਦਗੀ ਦੇ ਵਿੱਚ। ਉਹ ਉਸ ਤੋਂ ਬਾਅਦ ਦੁਬਾਰਾ ਸੰਤ ਮਹਾਂਪੁਰਸ਼ਾਂ ਕੋਲ ਗਿਆ, ਜਾ ਕੇ ਕਹਿੰਦਾ ਮਹਾਂਪੁਰਸ਼ ਜੀ, ਮੈਨੂੰ 7 ਦਿਨ ਹੋ ਗਏ ਦਾਣਾ ਪਾਉਂਦੇ ਨੂੰ, ਵੀ ਮੈਨੂੰ ਬਹੁਤ ਚੰਗਾ ਮਹਿਸੂਸ ਹੋ ਰਿਹਾ, ਮੇਰਾ ਮਨ ਬਹੁਤ ਸ਼ਾਂਤ ਹੋ ਗਿਆ ਤੇ ਸਾਡੇ ਘਰ ਦੇ ਵਿੱਚ ਵੀ ਜਿਹੜਾ ਕਲੇਸ਼ ਆ ਉਹ ਬਹੁਤ ਘਟ ਗਿਆ, ਤੇ ਕਹਿੰਦੇ ਮੈਨੂੰ ਐਂ ਲੱਗਦਾ ਵੀ ਕੁਝ ਤਾਂ ਬਦਲਿਆ, ਪਰ ਕੀ ਬਦਲਿਆ ਇਹ ਸਮਝ ਨਹੀਂ ਆ ਰਹੀ। ਤਾਂ ਮਹਾਂਪੁਰਸ਼ਾਂ ਨੇ ਫਿਰ ਉਹਨੂੰ ਕਿਹਾ, ਕਹਿੰਦੇ ਵੀ ਦੇਖੋ ਜਦੋਂ ਆਪਾਂ ਕਿਸੇ ਜਾਨਵਰ ਨੂੰ, ਪੰਛੀਆਂ ਨੂੰ, ਜਾਂ ਆਪਣੇ ਘਰ ਦੇ ਵਿੱਚ ਜਿਵੇਂ ਚਾਰ ਪੈਰਾ ਕੁੱਤਾ ਜਾਂ ਬਿੱਲੀ ਹੋ ਗਈ ਜਾਂ ਕੋਈ ਪਸ਼ੂ ਹੋ ਗਿਆ ਹਨਾ, ਆ ਜਾਂਦੇ ਨੇ, ਤੇ ਜੇ ਅਸੀਂ ਉਹਨਾਂ ਨੂੰ ਭੁੱਖਿਆਂ ਨੂੰ ਕੁਝ ਪਾਉਂਦੇ ਆ, ਜਿਵੇਂ ਕੁੱਤੇ ਨੂੰ ਰੋਟੀ ਪਾਉਂਦੇ ਆ, ਬਿੱਲੀ ਨੂੰ ਜਾਂ ਦੁੱਧ ਜਾਂ ਰੋਟੀ ਪਾਉਂਦੇ ਆ, ਆਪਾਂ ਉਹਦਾ ਭੁੱਖੇ ਦਾ ਪੇਟ ਭਰਦੇ ਆ। ਕਹਿੰਦੇ ਕਾਹਦੀ ਨਿਸ਼ਾਨੀ ਹੁੰਦੀ ਆ? ਦਇਆ ਦੀ ਨਿਸ਼ਾਨੀ ਹੁੰਦੀ ਆ, ਜੋ ਸਾਡੇ ਦਿਲ 'ਚ ਹੁੰਦੀ ਆ। ਤੇ ਦਇਆ ਕਿੱਥੇ ਹੁੰਦੀ ਹੈ? ਜਿੱਥੇ ਪਰਮਾਤਮਾ ਦਾ ਵਾਸ ਹੁੰਦਾ ਹੈ। ਤੇ ਗੁਰੂ ਸਾਹਿਬ ਵੱਲੋਂ ਕਹਿੰਦੇ ਬਹੁਤ ਵੱਡੇ ਸੰਕੇਤ ਹੁੰਦੇ ਨੇ ਵੀ ਸਾਡਾ ਆਉਣ ਵਾਲਾ ਜਿਹੜਾ ਟਾਈਮ ਹੈ ਬਹੁਤ ਚੰਗਾ ਗਾ। ਜੋ ਇਨਸਾਨ ਇਹ ਕਰਮ ਕਰਦਾ ਹੈ, gurbani ਜਪਣ ਦੇ ਨਾਲ ਨਾਲ ਇਹਨਾਂ ਕਰਮਾਂ ਨੂੰ ਕਮਾਉਂਦਾ, ਚੰਗੇ ਕਰਮਾਂ ਨੂੰ ਕਮਾਉਂਦਾ ਹੈ, ਠੀਕ ਹੈ। ਆਪਾਂ ਪਾਪ ਤਾਂ ਜ਼ਿੰਦਗੀ 'ਚ ਬਹੁਤ ਵਾਰੀ ਕਰਦੇ ਹਾਂ, ਬਹੁਤ ਕੀਤੇ ਵੀ ਹੋਣਗੇ, ਪਰ ਜੇ ਆਪਾਂ ਕੁਝ ਚੰਗੇ ਕਰਮ ਕਰਨੇ ਸ਼ੁਰੂ ਕਰੀਏ, ਉਹਦੇ ਨਾਲ ਸਾਡੀ ਸੋਚ ਵੀ ਬਦਲਣੀ ਸ਼ੁਰੂ ਹੋ ਸਕਦੀ ਹੈ, ਉਹਦੇ ਨਾਲ ਸਾਡੇ ਜਿਹੜੇ ਕਰਮ ਆ ਉਹ ਵੀ ਸਿੱਧੇ ਹੋ ਸਕਦੇ ਆ, ਉਹਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਵੀ ਪੈਂਦੀ ਹੈ।
ਠੀਕ ਹੈ। ਕਈ ਵਾਰੀ ਆਪਾਂ ਦੇਖਿਆ ਹੋਊ ਬਹੁਤ ਸਾਰੀ, ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ, ਕੁਝ ਕੁ ਲੋਕ ਜਿਹੜੇ ਹੁੰਦੇ ਨੇ ਅੰਮ੍ਰਿਤਧਾਰੀ ਤਾਂ ਹੁੰਦੇ ਨੇ, ਪਰ ਉਹ gurbani ਜਪਦੇ ਵੀ ਆ, ਪਰ ਉਹ gurbani ਨੂੰ ਪੂਰਨ ਤੌਰ ਤੇ ਸਮਝਦੇ ਨਹੀਂ ਹੈਗੇ, ਉਸ ਚੀਜ਼ ਤੇ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਨਹੀਂ ਹੈ। ਠੀਕ ਹੈ। ਤਾਂ ਤੁਸੀਂ ਦੇਖਿਓ ਵੀ ਬੇਸ਼ੱਕ ਉਹ ਕਹਿੰਦੇ ਹੁੰਦੇ ਆ ਪੈਸੇ ਵਜੋਂ ਉਹਨਾਂ ਕੋਲ ਘਾਟ ਨਾ ਹੋਵੇ, ਲੇਕਿਨ ਸਰੀਰਕ ਪੱਖੋਂ ਜਿਹੜੇ ਜਾਂ ਮਨ ਪੱਖੋਂ ਉਹ ਅਸ਼ਾਂਤ ਹੁੰਦੇ ਨੇ, ਉਹਨਾਂ ਕੋਲ ਸ਼ਾਂਤੀ ਨਹੀਂ ਹੁੰਦੀ। ਤੇ ਤੁਸੀਂ ਨਾ ਇਹ ਚੀਜ਼ ਕਰਕੇ ਦੇਖਿਓ, ਆਪਣੇ ਘਰ ਦੀ ਰਸੋਈ ਦੇ ਵਿੱਚ ਤੁਸੀਂ ਇਹ ਦੋ ਚੀਜ਼ਾਂ ਜ਼ਰੂਰ ਰੱਖਿਓ। ਇੱਕ ਤਾਂ ਜਿਹੜੇ ਦਾਣੇ ਨੇ ਪੰਛੀਆਂ ਨੂੰ ਪਾਉਣ ਵਾਸਤੇ, ਜਿਵੇਂ ਆਪਾਂ ਕਈ ਵਾਰੀ ਇੱਕ 7 ਤਰ੍ਹਾਂ ਦੇ ਦਾਣੇ ਵੀ ਮਿਲਾ ਲੈਂਦੇ ਆ, ਇਹਦੇ ਵਿੱਚ ਹੁਣ ਕੋਈ ਵਹਿਮ ਨਹੀਂ ਕਰਨਾ। 7 ਤਰ੍ਹਾਂ ਦੇ ਦਾਣੇ ਇਹ ਹੁੰਦੇ ਆ ਵੀ ਕਈ ਪੰਛੀ ਕੋਈ ਦਾਣਾ ਖਾਂਦੇ ਨੇ, ਕੁਛ ਕੁਛ ਪੰਛੀ ਦਾਣਾ ਖਾਂਦੇ ਨੇ, ਕੋਈ ਕੋਈ ਚੀਜ਼ ਨਹੀਂ ਖਾਂਦਾ। ਸੋ ਪੰਛੀ ਹਰ ਤਰ੍ਹਾਂ ਦੇ ਆਪਣੇ ਆਉਂਦੇ ਨੇ। ਸੋ ਤੁਸੀਂ ਚਾਹੋ ਇੱਕ ਤਰ੍ਹਾਂ ਦੇ ਵੀ ਦਾਣੇ ਪਾ ਸਕਦੇ ਹੋ, ਦੋ ਤਰ੍ਹਾਂ, ਜਿੰਨਾ ਤੁਹਾਡੀ ਆਪਦੀ ਮਨ ਦੀ ਭਾਵਨਾ ਜਾਂ ਸ਼ਰਧਾ ਵੀ ਮੈਂ ਇਸ ਤਰੀਕੇ ਦਾ ਪੰਛੀਆਂ ਨੂੰ ਪਾਣੀ ਵੀ ਜ਼ਰੂਰ ਪਾਇਓ ਨਾਲ। ਅੱਛਾ, ਦੂਸਰੀ ਚੀਜ਼, ਤੁਸੀਂ ਜਦੋਂ ਰੋਟੀ ਬਣਾਉਣੀ ਹੋ ਨਾ, 2 ਜਾਂ 3 ਪ੍ਰਸ਼ਾਦੇ ਵੱਧ ਬਣਾ ਲਓ। ਜਦੋਂ ਵੀ ਇੱਕ ਅਵਾਰਾ ਕੁੱਤਾ ਘਰ ਦੇ ਵਿੱਚ ਆਉਂਦਾ, ਕਦੇ ਉਹਨੂੰ ਡੰਡਾ ਮਾਰ ਕੇ ਵਾਪਸ ਨਾ ਭਜਾਓ, ਕਿਉਂਕਿ ਉਹਦੀ ਤੁਸੀਂ ਭੁੱਖ ਮਿਟਾਓਗੇ, ਉਹ ਪਤਾ ਨਹੀਂ ਕਿੱਡੀ ਕੁ ਅਸੀਸ ਮਨ ਵਿੱਚੋਂ ਤੁਹਾਨੂੰ ਦੇ ਕੇ ਜਾਵੇਗਾ। ਠੀਕ ਹੈ। ਸੋ ਸੰਤ ਮਹਾਂਪੁਰਸ਼ ਜਿਹੜੇ ਹੁੰਦੇ ਆ, ਉਹ ਹਮੇਸ਼ਾ ਸਾਨੂੰ gurbani ਦੇ ਨਾਲ ਜੋੜਨ ਦੇ ਨਾਲ ਨਾਲ ਸਾਨੂੰ ਇੱਕ ਸਹੀ ਜ਼ਿੰਦਗੀ ਜਿਉਣ ਦਾ ਰਾਹ ਵੀ ਦੱਸਦੇ ਨੇ, ਸਾਨੂੰ ਚੰਗੇ ਕਰਮ ਕਮਾਉਣ ਦਾ ਰਾਹ ਵੀ ਦੱਸਦੇ ਨੇ, ਜਿਹਦੇ ਨਾਲ ਸਿਰਫ ਦੇਖੋ gurbani ਅਗਰ ਆਪਾਂ ਜਪਦੇ ਰਹਾਂਗੇ ਲੇਕਿਨ ਉਹ ਤੇ ਅਮਲ ਨਹੀਂ ਕਰਾਂਗੇ, ਫਿਰ ਕੀ ਸਾਡਾ ਕੋਈ ਫਾਇਦਾ ਹੈ gurbani ਜਪਣ ਦਾ? ਕੋਈ ਫਾਇਦਾ ਨਹੀਂ। ਅਗਰ ਆਪਾਂ ਚਾਹੁੰਦੇ ਹਾਂ ਵੀ ਸਾਨੂੰ ਗੁਰੂ ਸਾਹਿਬ ਪੂਰਾ ਫਲ ਦੇਣ, ਸਾਡਾ ਬਾਣੀ ਦਾ ਜਪੇ ਹੋਏ ਦਾ ਪੂਰਾ ਸਾਡਾ ਸੇਵਾ ਪੂਰੀ ਪ੍ਰਵਾਨ ਹੋਵੇ ਨਾ, ਤਾਂ ਫਿਰ ਉਹਦੇ ਲਈ ਕੀ ਕਰਨਾ ਪੈਂਦਾ? ਉਹਦੇ ਲਈ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਵੀ ਪੈਂਦਾ। ਸੋ ਆਪਦੀ ਜ਼ਿੰਦਗੀ ਦੇ ਵਿੱਚ ਇਹ ਤਿੰਨ ਤਰੀਕੇ ਜ਼ਰੂਰ ਆਪਦੇ ਨਾਲ ਅਪਣਾ ਲਓ। ਪਹਿਲਾ, gurbani ਜ਼ਰੂਰ ਜਪਣੀ ਹੈ, ਦੂਸਰਾ ਆਪਣਾ ਜਿਹੜੇ ਕਰਮ ਆ ਉਹ ਵੀ ਚੰਗੇ ਜ਼ਰੂਰ ਕਰਨੇ ਆ, ਤੇ ਤੀਸਰਾ ਜਿਹੜੀ ਆਪਣੀ ਸੋਚ ਆ ਉਹਨੂੰ ਹਮੇਸ਼ਾ ਪੋਜ਼ਿਟਿਵ ਰੱਖੋ, ਕਦੇ ਨੈਗੇਟਿਵ ਨਾ ਸੋਚੋ, ਕਦੇ ਗਲਤ ਨਾ ਸੋਚੋ, ਨਾ ਕਿਸੇ ਦੂਜੇ ਦੇ ਪ੍ਰਤੀ ਨੈਗੇਟਿਵ ਸੋਚੋ, ਨਾ ਕਦੇ ਖੁਦ ਲਈ ਨੈਗੇਟਿਵ ਸੋਚੋ। ਦੂਜੇ ਦੇ ਪ੍ਰਤੀ ਜਿਵੇਂ ਆਪਾਂ ਕਹਿੰਦੇ ਈਰਖਾ ਵਗੈਰਾ, ਉਹ ਨੈਗੇਟਿਵਿਟੀ ਹੋ ਗਈ, ਕਿਉਂਕਿ ਜੇ ਆਪਾਂ ਕਿਸੇ ਦੂਜੇ ਦੇ ਪ੍ਰਤੀ ਵੀ ਨੈਗੇਟਿਵ ਸੋਚਦੇ ਹਾਂ ਲੇਕਿਨ ਖੁਦ ਲਈ ਆਪਾਂ ਪੋਜ਼ਿਟਿਵ ਸੋਚਦੇ ਹਾਂ ਨਾ, ਤਾਂ ਵੀ ਆਪਾਂ ਆਪਣੇ ਆਲੇ ਦੁਆਲੇ ਜਿਹੜੀ ਨੈਗੇਟਿਵਿਟੀ ਵਧਾਉਂਦੇ ਆ, ਇੱਕ ਗੰਦੀ ਜਿਹੜੀ ਆਪਾਂ ਕਹਿ ਦਿੰਦੇ ਹਾਂ ਜਾਂ ਆਪਾਂ ਕਹਿ ਦਿੰਦੇ ਹਾਂ ਇੱਕ ਨਕਾਰਾਤਮਕ ਜਿਹੜੀ ਚੀਜ਼ ਆ ਉਹ ਸਾਡੇ ਆਲੇ ਦੁਆਲੇ ਵੱਧਦੀ ਆ। ਤੇ ਆਪਾਂ ਕਿਸ ਚੀਜ਼ ਨੂੰ ਵਧਾਉਣਾ? ਸਕਾਰਾਤਮਕ ਸੋਚ ਨੂੰ ਵਧਾਉਣਾ, ਪੋਜ਼ਿਟਿਵਿਟੀ ਨੂੰ ਵਧਾਉਣਾ, ਇੱਕ ਚੰਗੀ ਵਾਈਬਸ ਨੂੰ ਵਧਾਉਣਾ ਆਪਦੇ ਆਲੇ ਦੁਆਲੇ। ਉਹ ਕਿਵੇਂ ਵਧੂਗੀ? ਇੱਕ gurbani ਜਪਣ ਦੇ ਨਾਲ, ਇੱਕ ਚੰਗੀ ਸੋਚ ਰੱਖਣ ਨਾਲ, ਇੱਕ ਚੰਗੇ ਕੰਮ ਕਰਨ ਨਾਲ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।